ਹਾਂਜੀ ਮਿੱਤਰੋ, ਅੱਜ ਆਪਾਂ ਇੱਕ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਆਏ ਹਾਂ। ਕਈ ਵਾਰੀ ਆਪਾਂ ਬਾਹਰ ਦੀਆਂ ਚੀਜ਼ਾਂ ਖਾਂਦੇ ਹਾਂ, ਫਾਸਟ ਫੂਡ ਹੋ ਗਿਆ ਜਾਂ ਆਪਾਂ ਤਲੀਆਂ ਚੀਜ਼ਾਂ ਖਾ ਲੈਂਦੇ ਹਾਂ, ਅਤੇ ਆਪਾਂ ਨੂੰ ਲੱਗਦਾ ਵੀ ਆਪਣਾ ਪੇਟ ਤਣਿਆ ਤਣਿਆ ਜਿਹਾ ਪਿਆ ਹੈਗਾ, ਵੀ ਆਪਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਲੱਗਦੀ ਹੈਗੀ ਆ। ਕਈ ਵਾਰੀ ਆਪਣਾ ਚੰਗੀ ਤਰ੍ਹਾਂ ਪੇਟ ਸਾਫ਼ ਨਹੀਂ ਹੁੰਦਾ। ਆ ਯਾਰ ਐਡਾ ਕਾਰਗਰ ਤਰੀਕਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਮੈਂ, ਅਤੇ ਯਾਰ ਸਿਰਾ ਗੱਲਬਾਤ ਹੈ ਇਹਦੇ ਨਾਲ, ਅਤੇ ਤੁਹਾਨੂੰ ਆਪਣੇ ਆਪ ਰਿਜ਼ਲਟ ਪਤਾ ਲੱਗ ਜੂਗਾ। ਤੁਸੀਂ 11-12 ਲੈ ਲਈਆਂ ਕਾਲੀਆਂ ਮਿਰਚਾਂ, ਇਹ ਤੁਸੀਂ ਪਾ ਲਈਆਂ, ਅਤੇ 10-12 ਪੱਤੇ ਲੈ ਲੈਣੇ ਆਪਾਂ ਤੁਲਸੀ ਦੇ, ਠੀਕ ਹੈ। ਫਿਰ ਲੈ ਲੈਣਾ ਆਪਾਂ ਕਾਲਾ ਨਮਕ ਹੋ ਗਿਆ, ਇੱਕ ਲੈਣਾ ਆਪਾਂ ਅਦਰਕ। ਅਦਰਕ ਦੀਆਂ ਆਪਾਂ 4-5 ਪੀਸ ਜਿਹੇ ਕੱਟ ਲੈਣੇ ਹੈਗੇ ਵਿੱਚ ਛੋਟੀਆਂ ਛੋਟੀਆਂ ਡਲੀਆਂ ਜਿਹੀਆਂ, ਇਹ ਵਿੱਚ ਸੁੱਟ ਲੈਣਾ ਆਪਾਂ, ਠੀਕ ਹੈ। ਇਹ ਸੁੱਟਣ ਤੋਂ ਬਾਅਦ ਇੱਕ ਇਹਦੇ ਵਿੱਚ ਆਪਾਂ ਨਿੰਬੂ ਨਿਚੋੜ ਲੈਣਾ, ਅੱਧਾ ਨਿੰਬੂ, ਠੀਕ ਹੈ, ਅਤੇ ਕਾਲਾ ਨਮਕ ਪਾ ਲੈਣਾ ਵਿੱਚ ਇਹਦੇ, ਕਾਲਾ ਨਮਕ ਪਾ ਕੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਕ ਇਹਦੇ ਵਿੱਚ ਨਿੰਬੂ ਨਿਚੋੜ ਲਿਆ, ਨਿੰਬੂ ਅੱਧਾ ਕੱਟ ਕੇ ਨਿਚੋੜ ਲੈਣਾ ਆਪਾਂ, ਠੀਕ ਹੈ, ਜਿਵੇਂ ਆਪਾਂ ਇੱਕ ਜਣੇ ਨੇ ਖਾਣੀ ਹੈਗੀ ਇਹ। ਅਤੇ ਇਹ ਤੁਹਾਨੂੰ ਯਾਰ ਜਦੋਂ ਖਾਣ ਤੋਂ ਬਾਅਦ ਤੁਸੀਂ ਆਪਣੇ ਆਪ ਪਤਾ ਲੱਗ ਜੂ ਤੁਹਾਨੂੰ ਯਾਰ ਵੀ ਇਹ ਸਿਰਾ ਗੱਲਬਾਤ ਹੈ ਇਹ। ਅਤੇ ਤੁਸੀਂ ਕਮੈਂਟਾਂ ਦੇ ਵਿੱਚ ਤੁਸੀਂ ਦੱਸੋ ਵੀ ਜੇ ਕਿਸੇ ਨੇ ਪਹਿਲਾਂ ਵੀ ਬਣਾ ਕੇ ਖਾਧੀ ਇਹ, ਅਤੇ ਵੀਡੀਓ ਤੁਹਾਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੁਸੀਂ। ਅਤੇ ਆਹ ਬਣਾਉਣ ਦਾ ਤਰੀਕਾ ਤੁਸੀਂ ਵੇਖੀ ਚੱਲੋ, ਤੁਸੀਂ ਆਪਣੇ ਘਰ ਬਣਾਓ ਤੁਸੀਂ। ਇਹਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਲੈਣਾ ਹੈਗਾ। ਜਦੋਂ ਇਹਦੀ ਮੰਨ ਲਾ ਚਟਨੀ ਜਿਹੀ ਬਣ ਗਈ ਨਾ ਚੰਗੀ ਤਰ੍ਹਾਂ, ਓਨਾ ਚਿਰ ਇਹਨੂੰ ਕੁੱਟੀ ਜਾਣਾ ਤੁਸੀਂ, ਠੀਕ ਹੈ। ਅਤੇ ਇਹ ਆਪਣੇ ਚੀਜ਼ਾਂ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੀਆਂ ਹੀ ਆਪਾਂ ਦੇਖਦੇ ਹੀ ਆਪਾਂ, ਹੈ ਨਾ। ਅਤੇ ਆਹ ਜਦੋਂ ਹੁਣ ਚਟਨੀ ਬਣ ਗਈ ਹੈ ਨਾ ਚੰਗੀ ਤਰ੍ਹਾਂ, ਅਤੇ ਇਹਨੂੰ ਕੌਲੀ ਦੇ ਵਿੱਚ ਆਪਾਂ ਕੱਢ ਲੈਣਾ, ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਲੈਣਾ। ਫਿਰ ਇਹਦੇ ਵਿੱਚ ਇੱਕ ਚੀਜ਼ ਐਡ ਹੋਰ ਕਰ ਦੇਣੀ ਆਪਾਂ, ਸ਼ਹਿਦ। ਘਰ ਦਾ ਸ਼ਹਿਦ ਹੋਵੇ ਵਧੀਆ ਹੋਵੇ, ਜਾਂ ਆਪਾਂ ਦੁਕਾਨਾਂ ਤੋਂ ਵੀ ਮਿਲ ਜਾਂਦੀਆਂ, ਜਿੱਥੋਂ ਆਪਾਂ ਪੰਜੀਰੀ ਦਾ ਸਮਾਨ ਵਗੈਰਾ ਲੈਂਦੇ ਹੈਗੇ ਹਾਂ, ਅਤੇ ਉੱਥੋਂ ਚੰਗਾ ਸ਼ਹਿਦ ਮਿਲ ਜਾਂਦਾ ਹੈਗਾ। ਅਤੇ ਸ਼ਹਿਦ ਦੇ ਵਿੱਚ ਰਲਾ ਕੇ ਅਤੇ ਤੁਸੀਂ ਸਿਰਫ ਹਫ਼ਤੇ ਦੇ ਵਿੱਚ 2 ਜਾਂ 3 ਦਿਨ ਹੀ ਇਹ ਖਾਣਾ ਹੈਗਾ। ਤੁਸੀਂ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਹੋਰ ਵੀ ਦੋਸਤਾਂ ਨਾਲ ਸਾਂਝੀ ਕਰੋ ਜੀ, ਅਤੇ ਲਾਈਕ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਲਈ, ਅਤੇ ਆਪਣੇ ਪੇਜ ਨੂੰ ਕਰ ਲਓ ਫੋਲੋ ਜੀ।